ਕਨੇਡਾ ਆਉਂਦੇ ਹੀ ਜੇਕਰ ਤੁਸੀਂ ਇਹ ਗਲਤੀਆਂ ਕਰ ਬੈਠੇ ਤਾਂ ਨਾ ਸਿਰਫ ਲੋਕ ਤੁਹਾਨੂੰ ਬਦਤਮੀਜ਼ ਲੋਕਾਂ ਵਿੱਚ ਗਿਣਨਗੇ, ਪਰ ਇਸ ਦੇ ਨਾਲ ਹੀ ਇੱਥੇ ਤੁਹਾਡੀ ਜ਼ਿੰਦਗੀ ਵੀ ਔਖੀ ਹੋ ਸਕਦੀ ਹੈ। ਇੱਥੇ ਦੀ ਸੰਸਕ੍ਰਿਤੀ ਅਤੇ ਸਮਾਜਿਕ ਨਿਯਮਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਇਸ ਵੀਡੀਓ ਵਿੱਚ ਅਸੀਂ 8 ਅਹਿਮ ਗਲਤੀਆਂ ਬਾਰੇ ਗੱਲ ਕਰਾਂਗੇ ਜੋ ਨਵੇਂ ਆਏ ਪੰਜਾਬੀ ਆਮ ਤੌਰ ਤੇ ਇੱਥੇ ਕਰਦੇ ਹਨ। ਜੇਕਰ ਤੁਸੀਂ ਇਹ ਗਲਤੀਆਂ ਤਿਆਗ ਦਿੱਤੀਆਂ ਤਾਂ ਤੁਹਾਡੀ ਜ਼ਿੰਦਗੀ ਕਨੇਡਾ ਵਿੱਚ ਆਸਾਨ ਅਤੇ ਬਿਹਤਰ ਹੋ ਸਕਦੀ ਹੈ। ਹੋ ਸਕਦਾ ਅਣਜਾਣਪੁਣੇ ਵਿੱਚ ਤੁਸੀਂ ਵੀ ਇਹ ਗਲਤੀਆਂ ਕਰ ਰਹੇ ਹੋਵੋ। ਸਭ ਤੋਂ ਪਹਿਲਾਂ ਨੰਬਰ 1 ਤੇ ਆਪਣੇ ਪੰਜਾਬੀ ਹਮੇਸ਼ਾ ਹਰ ਇੱਕ ਗੱਲ ਵਿੱਚ ਸਿਆਣਪ ਦਿਖਾਉਂਦੇ ਹਨ। ਕਨੇਡਾ ਵਿੱਚ ਟੀਮ ਵਰਕ ਨੂੰ ਤਰਜੀਹ ਦਿੱਤੀ ਜਾਂਦੀ ਹੈ। ਸਕੂਲਾਂ ਵਿੱਚ ਸਿਰਫ ਹੁਸ਼ਿਆਰ ਵਿਦਿਆਰਥੀਆਂ ਤੇ ਧਿਆਨ ਨਹੀਂ ਦਿੱਤਾ ਜਾਂਦਾ, ਬਲਕਿ ਹਰੇਕ ਵਿਦਿਆਰਥੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੇ ਇਕੱਲੇ ਕੰਮ ਕਰਨ ਦੀ ਬਜਾਏ ਟੀਮ ਵਰਕ ਦੇ ਵਿੱਚ ਕੰਮ ਕਰਨਾ ਜ਼ਿਆਦਾ ਜ਼ਰੂਰੀ ਸਮਝਿਆ ਜਾਂਦਾ ਹੈ ਤੇ ਆਪਣਾ ਗਿਆਨ ਘੱਟ ਦਿਖਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕੰਮ ਦੀ ਥਾਂ ਤੇ ਇਕੱਠੇ ਕੰਮ ਕਰਨਾ ਇੱਥੇ ਜ਼ਰੂਰੀ ਹੁੰਦਾ ਹੈ, ਨਾ ਕਿ ਆਪਣਾ ਗਿਆਨ ਦਿਖਾਉਣਾ। ਉਸ ਤੋਂ ਬਾਅਦ ਟੈਕਸ ਬਾਰੇ ਕੋਈ ਜਾਣਕਾਰੀ ਨਾ ਹੋਣਾ। ਇੱਥੇ ਬਹੁਤ ਸਾਰੇ ਲੋਕ ਡਬਲ ਡਬਲ ਸ਼ਿਫਟਾਂ ਲਾ ਕੇ ਐਕਸਟਰਾ ਜੌਬ ਕਰਦੇ ਹਨ ਤੇ ਬਹੁਤ ਸਾਰੇ ਲੋਕਾਂ ਨੂੰ ਇੰਨਾ ਹੀ ਨਹੀਂ ਪਤਾ ਕਿ ਜੇ ਤੁਸੀਂ ਦੋ ਜੋਬਾਂ ਕਰੋਗੇ ਤਾਂ ਓਨਾ ਹੀ ਜ਼ਿਆਦਾ ਟੈਕਸ ਵੱਧ ਭਰਨਾ ਪਵੇਗਾ। ਮਤਲਬ ਕਿ ਤੁਹਾਡਾ ਖੂਨ ਪਸੀਨੇ ਦੀ ਮਿਹਨਤ ਜ਼ਿਆਦੀ ਹੈ, ਪਰ ਉਹਦਾ ਰਿਟਰਨ ਬਹੁਤ ਘੱਟ। ਇੱਥੋਂ ਤੱਕ ਕਿ ਲੋਕਾਂ ਨੂੰ TFSA account, RRSP account ਦੀ ਕੋਈ ਵੀ ਜਾਣਕਾਰੀ ਹੀ ਨਹੀਂ ਹੈ ਤੇ ਇਨਵੈਸਟ ਕਰਨਾ ਤਾਂ ਬਹੁਤ ਹੀ ਦੂਰ ਦੀ ਗੱਲ ਹੈ। ਇਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਇੱਥੇ ਆ ਕੇ ਪੰਜਾਬੀ ਸਿਰਫ ਮਿਡਲ ਕਲਾਸ ਦੇ ਵਿੱਚ ਹੀ ਰਹਿ ਜਾਂਦੇ ਹਨ। ਉਹ ਕਦੇ ਵੀ ਮਿਲੀਅਨੇਅਰ ਨਹੀਂ ਬਣ ਪਾਉਂਦੇ, ਕਿਉਂਕਿ ਉਹਨਾਂ ਨੂੰ ਆਪਣਾ ਪੈਸਾ ਕੰਮ ਤੇ ਨਹੀਂ ਲਾਉਣਾ ਆਉਂਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਗਲਤੀ ਲੋਕੀ ਜੋ ਇੱਥੇ ਆ ਕੇ ਕਰਦੇ ਹਨ, ਉਹ ਕਨੇਡਾ ਨੂੰ ਅਮਰੀਕਾ ਸਮਝਣ ਲੱਗ ਪੈਂਦੇ ਹਨ। ਕਨੇਡਾ ਅਤੇ ਅਮਰੀਕੀ ਨਜ਼ਦੀਕੀ ਦੇਸ਼ ਹਨ, ਪਰ ਦੋਵਾਂ ਦੀਆਂ ਸੰਸਕ੍ਰਿਤੀਆਂ ਬਹੁਤ ਹੀ ਵੱਖਰੀਆਂ ਹਨ। ਕਨੇਡਾ ਦੀ ਆਪਣੀ ਪੋਲਿਟਿਕਸ ਅਤੇ ਸੋਸ਼ਲ ਪ੍ਰਣਾਲੀ ਹੈ ਜੋ ਅਮਰੀਕਾ ਤੋਂ ਵੱਖਰੀ ਹੈ। ਇੱਥੇ ਆਉਣ ਤੋਂ ਪਹਿਲਾਂ ਕਨੇਡਾ ਦੇ ਇਤਿਹਾਸ ਅਤੇ ਸਮਾਜਿਕ ਨਿਯਮਾਂ ਬਾਰੇ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ। ਉਸ ਤੋਂ ਬਾਅਦ ਇੱਥੇ ਕਨੇਡਾ ਦੇ ਲੋਕੀ ਵਿਵਾਦਿਤ ਵਿਸ਼ਿਆਂ ਤੇ ਗੱਲ ਕਰਨਾ ਬਿਲਕੁਲ ਵੀ ਪਸੰਦ ਨਹੀਂ ਕਰਦੇ, ਕਿਉਂਕਿ ਕੈਨੇਡੀਅਨ ਲੋਕ ਨਿੱਜਤਾ ਅਤੇ ਨਮੀ ਨੂੰ ਤਰਜੀਹ ਦਿੰਦੇ ਹਨ। ਧਰਮ, ਰਾਜਨੀਤੀ ਅਤੇ ਜਾਤੀ ਤੇ ਖੁੱਲ੍ਹ ਕੇ ਗੱਲ ਕਰਨੀ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਉਹ ਅਕਸਰ ਸੌਰੀ ਕਹਿਣ ਵਿੱਚ ਹਿਚਕਿਚਾਹਟ ਨਹੀਂ ਵਰਤਦੇ, ਭਾਵੇਂ ਗਲਤੀ ਉਹਨਾਂ ਦੀ ਕਿਉਂ ਨਾ ਹੋਵੇ। ਨਾਲ ਹੀ ਇੱਥੇ ਕਨੇਡਾ ਦੇ ਵਿੱਚ ਆ ਕੇ ਲੋਕਾਂ ਦੀ ਪਰਸਨਲ ਸਪੇਸ ਦੀ ਇੱਜ਼ਤ ਕਰਨੀ ਚਾਹੀਦੀ ਹੈ। ਕੈਨੇਡੀਅਨ ਲੋਕ ਵਿਅਕਤੀਗਤ ਥਾਂ ਦੀ ਬਹੁਤ ਪਰਵਾਹ ਕਰਦੇ ਹਨ। ਜ਼ਿਆਦਾ ਨੇੜੇ ਆਉਣਾ ਜਾਂ ਹੱਥ ਲਗਾਉਣ ਦੀ ਆਦਤ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਸੰਦ ਹੈ, ਕਿਉਂਕਿ ਇਹ ਪੰਜਾਬੀਆਂ ਦੇ ਸੁਭਾਅ ਵਿੱਚ ਹੁੰਦਾ ਹੈ। ਉਹ ਘਰੋਂ ਹੀ ਇਹ ਚੀਜ਼ਾਂ ਸਿੱਖ ਕੇ ਆਉਂਦੇ ਹਨ ਤੇ ਇੱਥੇ ਆ ਕੇ ਵੀ ਉਹ ਇਹ ਚੀਜ਼ਾਂ ਕਰਦੇ ਹਨ, ਜੋ ਕਿ ਕੈਨੇਡੀਅਨ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ। ਤੇ ਤੁਹਾਨੂੰ ਇਹ ਚਾਹੀਦਾ ਹੈ ਕਿ ਗੱਲਬਾਤ ਕਰਦੇ ਸਮੇਂ ਕੁਝ ਦੂਰੀ ਬਣਾ ਕੇ ਇੱਥੇ ਲੋਕਾਂ ਨਾਲ ਗੱਲ ਕੀਤੀ ਜਾਵੇ। ਉਹ ਸਭ ਤਾਂ ਠੀਕ ਹੈ, ਬਾਕੀ ਤੁਸੀਂ ਇੱਥੇ ਸਰਵਿਸ ਸਟਾਫ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਬਦਤਮੀਜ਼ੀ ਨਹੀਂ ਕਰ ਸਕਦੇ। ਕਨੇਡਾ ਵਿੱਚ ਲਾਈਨ ਅਪ ਮਤਲਬ ਕਿ ਕਤਾਰ ਨੂੰ ਬਹੁਤ ਹੀ ਇੱਜ਼ਤ ਦਿੱਤੀ ਜਾਂਦੀ ਹੈ। ਤੁਸੀਂ ਕਿਸੇ ਦੀ ਲਾਈਨ ਕੱਟ ਕੇ ਅੱਗੇ ਨਹੀਂ ਜਾ ਸਕਦੇ। ਕਿਸੇ ਵੀ ਸਰਵਿਸ ਵਰਕਰ ਨਾਲ ਰੁੱਖਾ ਸੁਭਾਅ ਜਾਂ ਉਸ ਨੂੰ ਮਾੜਾ ਨਹੀਂ ਸਮਝਿਆ ਜਾ ਸਕਦਾ ਇੱਥੇ। ਜੇਕਰ ਤੁਸੀਂ ਰੁੱਖੇ ਹੋ ਤਾਂ ਤੁਹਾਨੂੰ ਬਾਹਰ ਕੱਢਿਆ ਜਾ ਸਕਦਾ ਹੈ, ਗਲਤੀ ਤੁਹਾਡੀ ਹੀ ਸਮਝੀ ਜਾਵੇਗੀ। ਉਸ ਤੋਂ ਇੱਥੇ ਆ ਕੇ ਪੰਜਾਬੀ ਜੋ ਗਲਤੀ ਕਰਦੇ ਹਨ, ਉਹ ਲੋਕਾਂ ਦੀ ਨਿੱਜੀ ਜ਼ਿੰਦਗੀ ਬਾਰੇ ਬਹੁਤ ਕੁਝ ਪੁੱਛਦੇ ਹਨ। ਕੈਨੇਡੀਅਨ ਲੋਕ ਆਪਣੀ ਨਿੱਜੀ ਜ਼ਿੰਦਗੀ ਬਾਰੇ ਪਹਿਲੀ ਵਾਰ ਵਿੱਚ ਕੁਝ ਵੀ ਨਹੀਂ ਦੱਸਦੇ। ਜੇਕਰ ਤੁਸੀਂ ਨਵੇਂ ਹੋ ਤਾਂ ਉਹਨਾਂ ਨੂੰ ਸਮਾਂ ਦਿਓ, ਉਹ ਖੁਦ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਨਗੇ ਜੋ ਤੁਸੀਂ ਜਾਣਨਾ ਚਾਹੁੰਦੇ ਹੋ। ਜੇ ਤੁਸੀਂ ਕਿਸੇ ਦੇ ਨਾਲ ਜੌਬ ਕਰ ਰਹੇ ਹੋ ਤਾਂ ਤੁਸੀਂ ਉਹਨੂੰ ਉਸੇ ਵਕਤ ਉਹਦੀ ਤਨਖਾਹ ਬਾਰੇ ਨਹੀਂ ਪੁੱਛ ਸਕਦੇ ਇੱਥੇ। ਇਹ ਛੋਟੀਆਂ-ਛੋਟੀਆਂ ਗੱਲਾਂ ਹਨ ਜੋ ਕਿ ਤੁਹਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ, ਤਾਂ ਜੋ ਤੁਸੀਂ ਕੈਨੇਡੀਅਨ ਕਲਚਰ ਦੇ ਵਿੱਚ ਰਚ ਸਕੋ। ਉਸ ਤੋਂ ਬਾਅਦ ਕੈਨੇਡੀਅਨ ਸਰਦੀਆਂ ਨੂੰ ਹਲਕੇ ਵਿੱਚ ਲੈਣਾ, ਇਹ ਬਹੁਤ ਹੀ ਵੱਡੀ ਗਲਤੀ ਹੈ ਇਸ ਮੁਲਕ ਵਿੱਚ ਆਉਣ ਵਾਲੇ ਨਵੇਂ ਲੋਕਾਂ ਦੀ। ਕੈਨੇਡਾ ਦੀ ਸਰਦੀ ਬਹੁਤ ਹੀ ਕਠੋਰ ਹੋ ਸਕਦੀ ਹੈ। ਘਰੋਂ ਬਾਹਰ ਜਾਣ ਤੋਂ ਪਹਿਲਾਂ ਵੈਦਰ ਚੈੱਕ ਕਰਨਾ ਬਹੁਤ ਹੀ ਜ਼ਰੂਰੀ ਹੈ। ਸਨੋ ਯਾਨੀ ਕਿ ਬਰਫ਼ ਅਤੇ ਠੰਡੀਆਂ ਹਵਾਵਾਂ ਤੋਂ ਬਚਣ ਦੇ ਲਈ ਤੁਹਾਨੂੰ ਮੋਟੇ ਕੱਪੜੇ ਪਾ ਕੇ ਬਾਹਰ ਨਿਕਲਣਾ ਚਾਹੀਦਾ ਹੈ। ਉਸ ਤੋਂ ਬਾਅਦ ਤੁਹਾਨੂੰ ਆਪਣੀਆਂ ਸੌਫਟ ਸਕਿੱਲਸ ਤੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਉਸੇ ਬੰਦੇ ਦੀ ਤਰੱਕੀ ਹੈ ਜੋ ਆਪਣੀਆਂ ਸੌਫਟ ਸਕਿੱਲਸ, ਕਮਿਊਨੀਕੇਸ਼ਨ ਸਕਿੱਲਸ ਦੇ ਉੱਤੇ ਕੰਮ ਕਰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਉਦੋਂ ਹੀ ਸਿੱਖ ਸਕਦੇ ਹੋ ਜਦੋਂ ਤੁਸੀਂ ਬਾਹਰ ਜਾ ਕੇ ਲੋਕਾਂ ਦੇ ਵਿੱਚ ਵਿਚਰਦੇ ਹੋ। ਤੇ ਆਪਣੇ ਪੰਜਾਬੀਆਂ ਦੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਉਹ ਆਪਣੀ ਕਮਿਊਨਿਟੀ ਦੇ ਵਿੱਚ ਹੀ ਰਹਿੰਦੇ ਹਨ, ਕਿਸੇ ਨਾਲ ਬਾਹਰ ਜਾ ਕੇ ਗੱਲਬਾਤ ਵੀ ਨਹੀਂ ਕਰਦੇ, ਤਾਂ ਫਿਰ ਉਹਨਾਂ ਦੀ ਕਮਿਊਨੀਕੇਸ਼ਨ ਸਕਿੱਲ ਕਿੱਦਾਂ ਇੰਪਰੂਵ ਹੋਵੇਗੀ? ਸੋ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਨਵੇਂ ਆ ਰਹੇ ਹੋ, ਕੈਨੇਡਾ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ, ਇੱਥੇ ਦੀ ਸੰਸਕ੍ਰਿਤੀ ਨੂੰ ਸਮਝੋ, ਨਵੇਂ ਨਿਯਮਾਂ ਨੂੰ ਸਵੀਕਾਰੋ ਅਤੇ ਲੋਕਾਂ ਨਾਲ ਮਿਲਣ ਜੁਲਣ ਵਿੱਚ ਨਰਮੀ ਰੱਖੋ। ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਹੁਤ ਹੀ ਸਕੂਨ ਭਰੀ ਹੋਵੇਗੀ ਕੈਨੇਡਾ ਵਿੱਚ। ਕੀ ਤੁਹਾਨੂੰ ਵੀ ਲੱਗਦਾ ਹੈ ਕਿ ਇਸ ਮੁਲਕ ਵਿੱਚ ਨਵੇਂ ਆਉਣ ਵਾਲੇ ਲੋਕੀ ਇਹ ਗਲਤੀਆਂ ਆਮ ਤੌਰ ਤੇ ਕਰਦੇ ਹਨ?